ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ ਵਟਸਐਪ ਨੰਬਰ ਤੇ ਭੇਜੋ, ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ। ਦੋਸਤੋ, ਅੱਜ ਲੈ ਕੇ ਆਏ ਹਾਂ ਚਾਰ tractor. ਪਹਿਲਾ ਆ ਫਾਰਮਟਰੈਕ ਸੱਠ, ਮਾਡਲ ਆ ਦੋ ਹਜ਼ਾਰ ਦੋ, ਅਗਲੇ ਟਾਇਰ ਆ ਅੱਸੀ ਪਰਸੈਂਟ, ਪਿਛਲੇ ਟਾਇਰ ਪੰਤਾਲੀ ਪਰਸੈਂਟ, ਪੰਜਾਬ ਦਾ ਨੰਬਰ ਆ, ਇੰਜਣ ਗੇਅਰ ਬਿਲਕੁਲ ਓਕੇ ਆ। ਇਹ tractor ਦੀ ਡਿਮਾਂਡ ਆ ਸਿਰਫ ਇੱਕ ਲੱਖ ਪਚਾਸੀ ਹਜ਼ਾਰ ਰੁਪਏ। ਤੇ ਦੋਸਤੋ, ਦੂਜਾ tractor ਆ ਸਵਰਾਜ ਅੱਠ ਸੌ ਪਚਵੰਜਾ, ਮਾਡਲ ਦੋ ਹਜ਼ਾਰ ਸਤਾਰਾਂ ਆ, ਚਾਰੇ ਟਾਇਰ ਪੈਂਹਠ ਪਰਸੈਂਟ ਆ, ਪੱਕੇ ਆ, ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ, ਕਾਫੀ ਸਾਂਭਿਆ ਸਾਫ ਸੁਥਰਾ ਆ। ਇਹਦੀ ਡਿਮਾਂਡ ਪੰਜ ਲੱਖ ਵੀਹ ਹਜ਼ਾਰ ਰੁਪਏ। ਤੇ ਦੋਸਤੋ, ਤੀਜਾ tractor ਆ ਸੋਨਾਲੀਕਾ ਦਾ ਸੱਤ ਸੌ ਪੰਜਾਹ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਇਹਦੇ ਚਾਰੇ ਟਾਇਰ ਨਵੇਂ ਆ ਐਮ ਆਰ ਐਫ ਦੇ, ਇਹ ਵੀ ਪਾਵਰ ਸਟੀਅਰਿੰਗ ਆ, ਟੌਪ ਮਾਡਲ ਆ। ਡਿਮਾਂਡ ਇਹਦੀ ਆ ਤਿੰਨ ਲੱਖ ਅੱਸੀ ਹਜ਼ਾਰ ਰੁਪਏ। ਤੇ ਦੋਸਤੋ, ਚੌਥਾ tractor ਆ, ਇਹ ਵੀ ਸੋਨਾਲੀਕਾ ਦਾ ਹੀ ਆ, ਵਰਲਡ ਟਰੈਕ ਸੱਠ, ਇਹ ਦੋ ਹਜ਼ਾਰ ਵੀਹ ਮਾਡਲ ਆ, ਚਾਰੇ ਟਾਇਰ ਇਹਦੇ ਨੱਬੇ ਪਰਸੈਂਟ ਆ ਪਹਿਲੇ ਹੀ, ਪੰਜਾਬ ਦਾ ਨੰਬਰ ਆ, ਸਾਰਾ ਓਰੀਜਨਲ tractor ਆ। ਇਹਦੀ ਡਿਮਾਂਡ ਆ ਪੰਜ ਲੱਖ ਅੱਸੀ ਹਜ਼ਾਰ ਰੁਪਏ। ਤੇ ਇਹਨਾਂ ਸਾਰੇ ਟਰੈਕਟਰਾਂ ਦਾ ਏਰੀਆ ਆ ਰਾਏਕੋਟ, ਪੰਜਾਬ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ ਤਿਹੱਤਰ ਚਾਰ ਬਹੱਤਰ ਚੁਰੰਜਾ ਪੰਜ ਚੌਂਤੀ, ਤਿਹੱਤਰ ਚਾਰ ਬਹੱਤਰ ਚੁਰੰਜਾ ਪੰਜ ਚੌਂਤੀ।